ਸਤਿ ਸ਼੍ਰੀ ਅਕਾਲ ਜੀ। ਜੋ ਅੱਜ ਮੈਂ ਕਹਾਣੀ ਲੈ ਕੇ ਹਾਜ਼ਰ ਹੋਈ ਹਾਂ, ਇਹ ਚਾਰ ਭਾਗਾਂ ਦੇ ਵਿੱਚ ਆਵੇਗੀ। ਅੱਜ ਇਸ ਕਹਾਣੀ ਦਾ ਪਹਿਲਾ ਭਾਗ ਹੈ ਜੀ। ਜਰਾ ਅੱਜ ਰਾਤ ਇਹਨਾਂ ਨੂੰ ਖੁਸ਼ ਕਰ ਦੇ, ਉਹ ਕਰਨ ਤੋਂ ਪਹਿਲਾਂ ਮੈਨੂੰ ਰੱਜ ਕੇ ਸ਼ਰਾਬ ਪਿਲਾਉਂਦਾ। ਹਾਂਜੀ, ਅੱਗੇ ਦੀ ਕਹਾਣੀ ਜਾਣਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਪਹਿਲਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਅੱਜ ਦੀ ਕਹਾਣੀ ਇਸ ਤਰ੍ਹਾਂ ਹੈ। ਕਿਸੇ ਮੈਗਜ਼ੀਨ ਵਿੱਚ ਉਸ ਦੀ ਐਡਵਰਟਾਈਜ਼ਮੈਂਟ ਪੜ੍ਹ ਕੇ ਮੈਂ ਉਸ ਤੋਂ ਉਸ ਨੂੰ ਮਿਲਣ ਦੀ ਅਪੁਆਇੰਟਮੈਂਟ ਲੈ ਲਈ। ਨਿਸ਼ਚਿਤ ਸਮੇਂ ਦੇ ਮੁਤਾਬਕ ਸ਼ਾਮ ਨੂੰ ਮੈਂ ਉਸਦੇ ਘਰ ਉਸ ਨੂੰ ਮਿਲਣ ਲਈ ਪਹੁੰਚ ਗਈ। ਉਸਨੇ ਬੂਹਾ ਖੋਲ੍ਹਿਆ, ਬਨਾਵਟੀ ਜਿਹੀ ਮੁਸਕਾਨ ਮੇਰੇ ਵੱਲ ਸੁੱਟੀ। ਉਸ ਦੇ ਮੁਸਕਰਾਉਣ ਦੇ ਢੰਗ ਤੋਂ ਮੈਂ ਅੰਦਾਜ਼ਾ ਨਾ ਲਗਾ ਸਕੀ ਕਿ ਉਹ ਮੈਨੂੰ ਦੇਖ ਕੇ ਖੁਸ਼ ਹੋਈ ਹੈ ਜਾਂ ਨਾਰਾਜ਼। ਹੌਲੀ-ਹੌਲੀ ਕਦਮ ਰੱਖਦੀ ਹੋਈ ਮੈਂ ਉਸਦੇ ਸਿਟਿੰਗ ਰੂਮ ਵਿੱਚ ਪਹੁੰਚ ਗਈ। ਬਹੁਤ ਹੀ ਸਲੀਕੇ ਨਾਲ ਸਜਾਇਆ ਹੋਇਆ ਕਮਰਾ ਸੀ। ਕੰਧਾਂ ਤੇ ਦੋ ਵੱਡੀਆਂ-ਵੱਡੀਆਂ ਪੇਂਟਿੰਗਜ਼ ਟੰਗੀਆਂ ਹੋਈਆਂ, ਗੂੜ੍ਹੇ ਭੂਰੇ ਰੰਗ ਦਾ ਫਰਨੀਚਰ ਅਤੇ ਉਸੇ ਰੰਗ ਦਾ ਵਾਲਪੇਪਰ, ਟੀਵੀ, ਵੀਡੀਓ ਤੇ ਹੋਰ ਉਰਾ-ਪਰਾ। ਰੂਮ ਕਿਸੇ ਰੀਸ ਦਾ ਡਰਾਇੰਗ ਰੂਮ ਜਾਪਦਾ ਸੀ। ਉਸਨੇ ਕਾਲੇ ਰੰਗ ਦਾ ਸੂਟ, ਬਾਲ ਘੁੰਗਰਾਲੇ ਕੀਤੇ ਹੋਏ, ਬਨਾਵਟੀ ਗਹਿਣਿਆਂ ਨਾਲ ਕੀਤਾ ਹਾਰ ਸ਼ਿੰਗਾਰ, ਜ਼ਰੂਰਤ ਤੋਂ ਜ਼ਿਆਦਾ ਕੀਤਾ ਹੋਇਆ ਮੇਕਅਪ। ਉਹ ਕੋਈ ਪੇਂਟਿੰਗ ਹੀ ਲੱਗ ਰਹੀ ਸੀ, ਦੇਖਣ ਵਿੱਚ ਬਹੁਤ ਹੀ ਸੋਹਣੀ, ਜਿਸ ਨੂੰ ਚਿੱਤਰਕਾਰ ਨੇ ਹਰ ਰੰਗ ਵਰਤ ਕੇ ਸਜਾਇਆ ਹੋਵੇ। ਦੱਸੋ, ਤੁਹਾਡੀ ਕੀ ਖਿਦਮਤ ਕਰਾਂ? ਉਹ ਮੇਰੇ ਸਾਹਮਣੇ ਕੁਰਸੀ ਉੱਤੇ ਬੈਠਦੇ ਹੋਏ ਬੋਲੀ। ਮੈਂ ਤੁਹਾਨੂੰ ਦੱਸਿਆ ਸੀ ਟੈਲੀਫੋਨ ਤੇ, ਤੁਸੀਂ ਕਿਹਾ ਸੀ ਘਰ ਆ ਜਾਵਾਂ। ਮੈਂ ਉਸ ਨੂੰ ਆਪਣੀ ਗੱਲ ਹੌਲੀ-ਹੌਲੀ ਦੱਸੀ। ਹਾਂ, ਮੈਂ ਪਹਿਲਾਂ ਸੋਚਿਆ ਸੀ ਕਿਤੇ ਤੂੰ ਲੈਸਬੀਅਨ ਏਂ, ਪਰ ਫਿਰ ਪਤਾ ਲੱਗਾ ਕਿ ਨਹੀਂ, ਮੁਲਾਕਾਤ ਦਾ ਮਕਸਦ ਕੋਈ ਹੋਰ ਏ। ਨਾਲੇ ਮੈਨੂੰ ਤੁਸੀਂ-ਤੁਸੀਂ ਕਰਕੇ ਨਾ ਬੁਲਾ, ਤੂੰ ਕਹੇਂਗੀ ਜ਼ਿਆਦਾ ਕਰੀਬ ਲੱਗਣਾ ਏ। ਉਸਨੇ ਪੈਰ ਕੁਰਸੀ ਦੇ ਉੱਪਰ ਇਕੱਠੇ ਕਰਕੇ ਰੱਖਦਿਆਂ ਹੋਇਆਂ ਮੈਨੂੰ ਕਿਹਾ। ਜੀ ਹਾਂ, ਮੇਰੀ ਕਿਤਾਬ ਛਪ ਰਹੀ ਹੈ, ਜਿਸ ਵਿੱਚ ਮੈਂ ਤੁਹਾਡੀ, ਸੌਰੀ ਤੇਰੀ ਕਹਾਣੀ ਦੇਣਾ ਚਾਹੁੰਦੀ ਹਾਂ। ਮੈਂ ਉਸ ਨੂੰ ਆਪਣੇ ਆਉਣ ਦਾ ਦੂਜੀ ਵਾਰ ਮਕਸਦ ਦੱਸਿਆ। ਉਹ ਬੋਲੀ, ਮੇਰੀ ਕਹਾਣੀ ਕਿਤਾਬ ਦੇ ਵਿੱਚ? ਕੋਈ ਨਵਾਂ ਮਜ਼ਮੂਨ ਤਾਂ ਹੈ ਨਹੀਂ ਮੈਂ। ਦੁਨੀਆ ਦੀ ਤਾਰੀਖ਼ ਵੇਸ਼ਵਾਵਾਂ ਦੇ ਅਫ਼ਸਾਨਿਆਂ ਨਾਲ ਭਰੀ ਪਈ ਏ, ਫਿਰ ਤੂੰ ਇਹੀ ਮਜ਼ਮੂਨ ਕਿਉਂ ਚੁਣਿਆ? ਉਸਨੇ ਵਕੀਲਾਂ ਵਾਂਗ ਜਿਰ੍ਹਾ ਕੀਤੀ। ਮੈਂ ਕਿਹਾ, ਮੈਂ ਕਿਸੇ ਵੇਸਵਾ ਦੀ ਨਹੀਂ, ਬਲਕਿ ਇੱਕ ਔਰਤ ਦੀ ਕਹਾਣੀ ਲਿਖਣਾ ਚਾਹੁੰਦੀ ਹਾਂ। ਔਰਤ ਸਭ ਕੁਝ ਹੈ, ਮਾਂ, ਬੇਟੀ, ਭੈਣ, ਬੀਵੀ, ਮਾਸ਼ੂਕ, ਦੇਵੀ ਤੇ ਵੇਸਵਾ ਵੀ। ਉਸਨੇ ਕਿਹਾ, ਸਭ ਤੋਂ ਗੰਦਾ ਕਰੈਕਟਰ ਏ ਇਹ ਔਰਤ ਦਾ, ਜੋ ਤੂੰ ਕਹਾਣੀ ਲਈ ਚੁਣਿਆ ਏ। ਇਸ ਕਹਾਣੀ ਤੋਂ ਬਗੈਰ ਕੀ ਤੇਰੀ ਕਿਤਾਬ ਪੂਰੀ ਨਹੀਂ ਹੁੰਦੀ?
ਕੀ ਲਿਖੇਂਗੀ? ਇਹੀ ਨਾ ਕਿ ਮੈਂ ਕੀ ਕਰਦੀ ਹਾਂ, ਮੇਰੇ ਗਾਹਕ ਕੌਣ-ਕੌਣ ਨੇ, ਮੈਂ ਕੋਠੇ 'ਤੇ ਕਿੱਦਾਂ ਪਹੁੰਚੀ ਤੇ ਕਿਵੇਂ ਮੈਂ ਲੋਕਾਂ ਨੂੰ ਲੁੱਟਦੀ ਹਾਂ। ਕੀ ਨਵੀਂ ਗੱਲ ਐ? ਕੋਈ ਹੋਰ ਕਹਾਣੀ ਲੱਭ। ਤਵਾਇਫ਼ ਬਕਵਾਸ ਐ, ਉਹ ਅਚਾਨਕ ਗੁੱਸੇ ਦੇ ਨਾਲ ਗਰਮ ਹੋ ਕੇ ਬੋਲੀ। ਫਿਰ ਮੈਂ ਉਸ ਨੂੰ ਕਿਹਾ, ਹਿੰਦੂ ਧਰਮ ਦੇ ਮੁਤਾਬਿਕ ਜਦੋਂ ਕਾਲੀ ਮਾਤਾ ਦੀ ਮੂਰਤ ਬਣਾਈ ਜਾਂਦੀ ਆ ਤਾਂ ਉਸ ਵਿੱਚ ਵੀ ਵੇਸਵਾ ਦੇ ਕੋਠੇ ਦੀ ਦੇਹਲੀ ਦੀ ਮਿੱਟੀ ਪਾਈ ਜਾਂਦੀ ਆ, ਵਰਨਾ ਉਹ ਮੂਰਤ ਸੰਪੂਰਨ ਨਹੀਂ ਹੁੰਦੀ। ਹੋਰ ਵੀ ਕਹਾਣੀਆਂ ਨੇ ਮੇਰੀ ਕਿਤਾਬ ਦੇ ਵਿੱਚ, ਸਭ ਔਰਤਾਂ ਬਾਰੇ ਹੀ ਨੇ, ਪਰ ਤੇਰੇ ਬਗੈਰ ਮੇਰੀ ਕਿਤਾਬ ਸੰਪੂਰਨ ਨਹੀਂ ਹੋਣੀ, ਲੰਗੜੀ ਜਿਹੀ ਰਹੇਗੀ। ਮੈਂ ਉਸ ਨੂੰ ਆਪਣੀ ਗੱਲ ਦੱਸੀ। ਮੈਂ ਦੇਖਿਆ ਕਿ ਮੇਰੀ ਗੱਲ ਸੁਣ ਕੇ ਉਸ ਨੇ ਅੱਖਾਂ ਝੁਕਾ ਲਈਆਂ। ਉਸ ਦੇ ਚਿਹਰੇ 'ਤੇ ਜੋ ਚਿੜਚਿੜਾਪਣਾ ਸੀ, ਉਹ ਗਾਇਬ ਹੋ ਗਿਆ। ਉਸ ਨੇ ਇੱਕ ਹਉਕਾ ਲਿਆ। ਕੁਝ ਖਾਣ-ਪੀਣ ਦਾ ਸ਼ੌਕ ਹੋਣ ਕਰਕੇ ਉਸ ਨੇ ਸਾਹਮਣੇ ਮੇਜ਼ ਤੋਂ ਸਿਗਰਟਾਂ ਦੀ ਡੱਬੀ ਚੁੱਕੀ। "ਨੋ thanks," ਮੈਂ ਸਿਰ ਹਿਲਾਇਆ। ਉਸ ਨੇ ਸਿਗਰਟ ਸੁਲਗਾਈ ਤੇ ਧੂੰਏਂ ਦਾ ਫੁਹਾਰਾ ਮੂੰਹ 'ਚੋਂ ਕੱਢਿਆ। ਕਾਫ਼ੀ ਦੇਰ ਉਹ ਚੁੱਪ ਰਹੀ, ਫਿਰ ਬਾਹਾਂ ਖੋਲ੍ਹ ਕੇ ਪੂਰੇ ਜ਼ੋਰ ਨਾਲ ਅੰਗੜਾਈ ਲਈ। ਉਸ ਨੇ ਕਿਹਾ, "ਕਿੱਥੋਂ ਸ਼ੁਰੂ ਕਰਾਂ?" "ਜਿੱਥੋਂ ਤੱਕ ਯਾਦ ਐ, ਤੇਰਾ ਸਾਥ ਦਿੰਦੀ ਹਾਂ।" ਮੈਂ ਜਵਾਬ ਦਿੱਤਾ। "ਹੂੰ।" ਉਸ ਨੇ ਲੰਮਾ ਹੁੰਗਾਰਾ ਲਿਆ। ਉਸ ਨੇ ਫਿਰ ਆਪਣੀ ਕਹਾਣੀ ਦੱਸਣੀ ਸ਼ੁਰੂ ਕੀਤੀ। ਮੈਂ ਪਾਕਿਸਤਾਨ ਵਿੱਚ ਪੈਦਾ ਹੋਈ ਸੀ। ਮੇਰੀ ਮਾਂ ਨਸੀਮ ਬਾਨੋ ਇਲਾਕੇ ਦੀ ਮਕਬੂਲ ਗਾਇਕਾ ਸੀ। ਉਹ ਲੱਖਣਵਾਲ ਵਰਗੇ ਛੋਟੇ ਜਿਹੇ ਪਿੰਡ 'ਚ ਰਹਿੰਦੀ ਸੀ। ਲੋਕਾਂ ਦੇ ਵਿਆਹ-ਸ਼ਾਦੀਆਂ 'ਤੇ ਮੁਜਰੇ ਕਰਦੀ ਹੁੰਦੀ ਸੀ। ਮੇਰਾ ਬਾਪ ਇੱਕੋ ਵੇਲੇ ਤਿੰਨ-ਤਿੰਨ ਬੀਵੀਆਂ ਰੱਖਦਾ ਸੀ। ਖ਼ਾਨਦਾਨੀ ਕੰਜਰ ਸੀ ਉਹ ਪੂਰਾ। ਮੇਰੀ ਮਾਂ ਨੂੰ ਇਸ਼ਕ ਦੇ ਚੱਕਰ 'ਚ ਫਸਾ ਕੇ ਘਰੋਂ ਭਜਾ ਲਿਆਇਆ, ਫਿਰ ਉਸ ਨੂੰ ਪੁੱਠੇ ਰਾਹ ਪਾ ਦਿੱਤਾ। ਉਹ ਅਕਸਰ ਉਸ ਨੂੰ ਕੰਜਰੀ ਕਹਿ ਕੇ ਮੁਖ਼ਾਤਿਬ ਹੁੰਦਾ। ਸ਼ਰਾਬ ਪੀ ਕੇ ਅੰਮੀ ਨੂੰ ਮਾਰਦਾ-ਕੁੱਟਦਾ, ਪੈਸੇ ਖੋਹ ਕੇ ਲੈ ਜਾਂਦਾ। ਪਰ ਅੰਮੀ ਨੇ ਇਸ਼ਕ ਕੀਤਾ ਸੀ। ਉਹ ਉਸ ਦੀ ਮਾਰ-ਕੁੱਟ ਸਹਿੰਦੀ, ਪਰ ਉਸ ਦੇ ਪੈਰ ਨਾ ਛੱਡਦੀ। ਆਖਦੀ, ਤੇਰੇ ਕਦਮਾਂ ਵਿੱਚ ਹੀ ਜਾਨ ਦੇਣੀ ਐ, ਪਰ ਤੇਰੇ ਤੋਂ ਜੁਦਾ ਨਹੀਂ ਹੋਣਾ। ਉਹਨਾਂ ਦਾ ਇਹ ਡਰਾਮਾ ਮੈਂ ਅਕਸਰ ਦੇਖਦੀ ਰਹਿੰਦੀ। ਮੇਰੀ ਮਾਂ ਨੇ ਮੇਰੀ ਤਾਲੀਮ ਦਾ ਇੰਤਜ਼ਾਮ ਲਾਹੌਰ ਵਿੱਚ ਕਰ ਰੱਖਿਆ ਸੀ। ਮੈਂ ਹੋਸਟਲ ਦੇ ਵਿੱਚ ਰਹਿੰਦੀ ਸੀ। ਮਾਂ ਮੈਨੂੰ ਘਰ ਘੱਟ ਹੀ ਬੁਲਾਉਂਦੀ ਸੀ। ਸ਼ਾਇਦ ਉਸ ਨੂੰ ਡਰ ਸੀ ਕਿਤੇ ਉਸ ਦੀ ਜ਼ਿੰਦਗੀ ਦੇ ਸਾਏ ਮੇਰੀ ਜ਼ਿੰਦਗੀ 'ਤੇ ਨਾ ਪੈ ਜਾਣ। ਉਹ ਮੇਰੀ ਸ਼ਾਦੀ ਹੋਈ ਵੇਖਣਾ ਚਾਹੁੰਦੀ ਸੀ, ਜਿਵੇਂ ਹਰ ਮਾਂ ਚਾਹੁੰਦੀ ਐ। "ਤੂੰ ਬੋਰ ਤਾਂ ਨਹੀਂ ਹੋ ਰਹੀ?" ਉਹ ਅਚਾਨਕ ਦੱਸਦੀ ਹੋਈ ਰੁਕ ਗਈ। "ਨਹੀਂ," ਮੈਂ ਜਵਾਬ ਦਿੱਤਾ। ਮੈਂ ਦੇਖਿਆ ਉਸ ਦੇ ਚਿਹਰੇ 'ਤੇ ਉਦਾਸੀ ਛਾ ਗਈ ਸੀ। "ਜੇ ਤੂੰ ਬੁਰਾ ਨਾ ਮਨਾਵੇਂ ਤਾਂ ਮੈਂ ਥੋੜ੍ਹੀ ਵਾਈਨ ਲੈ ਆਵਾਂ?" ਉਸ ਨੇ ਮੈਨੂੰ ਪੁੱਛਿਆ। "ਮੈਨੂੰ ਕੋਈ ਇਤਰਾਜ਼ ਨਹੀਂ," ਮੈਂ ਹਲਕਾ ਜਿਹਾ ਮੁਸਕਰਾਈ। ਉਹ ਉੱਠੀ ਤੇ ਵਾਈਨ ਦੀ ਪੂਰੀ ਬੋਤਲ ਗਲਾਸ ਲੈ ਕੇ ਆ ਗਈ। ਉਸ ਨੇ ਗਲਾਸ ਵਾਈਨ ਦਾ ਭਰਿਆ, ਤਿੰਨ-ਚਾਰ ਘੁੱਟ ਇਕੱਠੇ ਹੀ ਭਰ ਗਈ। ਉਸ ਨੇ ਕਿਹਾ, "ਦਰਅਸਲ ਜੇ ਮੈਂ ਨਾ ਪੀਵਾਂ, ਜ਼ਿਆਦਾ ਗੱਲ ਨਹੀਂ ਕਰ ਸਕਦੀ। ਬਹੁਤ ਛੇਤੀ ਥੱਕ ਜਾਂਦੀ ਆਂ। ਨਾਲੇ ਤੂੰ ਤਾਂ ਪੂਰੀ ਜ਼ਿੰਦਗੀ ਦਾ ਹਿਸਾਬ-ਕਿਤਾਬ ਮੰਗ ਰਹੀ ਐਂ।" ਫਿਰ ਉਸ ਨੇ ਪੁੱਛਿਆ, "ਹਾਂ ਸੱਚ, ਤੇਰਾ ਨਾਮ ਕੀ ਐ?"
ਉਸਨੇ ਮੈਨੂੰ ਇੱਕ ਵੀ ਵਾਰ ਮੇਰਾ ਨਾਮ ਨਹੀਂ ਪੁੱਛਿਆ ਸੀ। ਮੈਂ ਕਿਹਾ, "ਪੂਜਾ।" ਫਿਰ ਉਸਨੇ ਕਿਹਾ, "ਮਤਲਬ ਇਬਾਦਤ? ਅਸਲੀ ਏ ਕਿ ਨਕਲੀ?" ਉਹ ਹੱਸੀ। ਮੈਂ ਕਿਹਾ, "ਅਸਲੀ ਹੀ ਹੈ।" ਫਿਰ ਉਹ ਬੋਲੀ, "ਹਾਂ, ਹਰ ਮਾਂ ਆਪਣੀ ਬੇਟੀ ਦਾ ਨਾਮ ਅਜਿਹਾ ਹੀ ਰੱਖਦੀ ਏ। ਮਸਲਨ ਪੂਜਾ, ਇਬਾਦਤ, ਖੁਸ਼ਬੂ, ਪਾਕੀਜ਼ਾ। ਪਰ ਜ਼ਮਾਨਾ ਉਹਨਾਂ ਦੇ ਨਾਮ ਬਦਲ ਕੇ ਹੋਰ ਦਾ ਹੋਰ ਹੀ ਬਣਾ ਦਿੰਦਾ। ਕੰਜਰੀ, ਵੇਸ਼ਵਾ, ਤਵਾਇਫ਼, ਲੌਂਡੀ, ਕਨੀਜ਼, ਰਖੇਲ।" ਉਸਨੇ ਸ਼ਿਕਵਾ ਜਿਹਾ ਕੀਤਾ। "ਤੇਰਾ ਕੀ ਨਾਮ ਹੈ?" ਫਿਰ ਮੈਂ ਉਸਨੂੰ ਪੁੱਛਿਆ। ਉਸਨੇ ਕਿਹਾ, "ਮੇਰੀ ਮਾਂ ਨੇ ਮੇਰਾ ਨਾਮ ਤਈਅਬਾ ਰੱਖਿਆ ਸੀ, ਪਰ ਪਤਾ ਨਹੀਂ ਕਿੰਨੇ ਨਵੇਂ-ਪੁਰਾਣੇ ਨਾਮ ਮੈਨੂੰ ਮਿਲਦੇ ਰਹੇ। ਮੈਂ ਕੱਪੜਿਆਂ ਦੇ ਵਾਂਗ ਨਾਮ ਬਦਲਦੀ ਰਹੀ।" ਉਸਨੇ ਗਲਾਸ ਫਿਰ ਮੂੰਹ ਨੂੰ ਲਗਾਇਆ। "ਇਹ ਸ਼ਰਾਬ ਪੀਣੀ ਕਦੋਂ ਤੋਂ ਸ਼ੁਰੂ ਕੀਤੀ ਹੈ ਪੂਜਾ?" ਮੈਂ ਬੋਤਲ ਵੱਲ ਇਸ਼ਾਰਾ ਕਰਦਿਆਂ ਹੋਇਆਂ ਉਸਨੂੰ ਪੁੱਛਿਆ। "ਪਤਾ ਨਹੀਂ। ਸ਼ਰਾਬ, ਸਿਗਰਟ, ਬੜਾ ਹੋਰ ਕੁਝ। ਇਹ ਤੋਹਫ਼ੇ ਨੇ ਮੇਰੇ ਚਾਹੁਣ ਵਾਲਿਆਂ ਦੇ। ਕੋਈ ਕੁਛ ਦੇ ਗਿਆ, ਕੋਈ ਕੁਛ। ਹਾਂ, ਮੇਰੀ ਮਾਂ ਨੇ ਮੇਰਾ ਨਾਮ ਤਈਅਬਾ ਰੱਖਿਆ ਸੀ, ਮਤਲਬ ਪਾਕ, ਜਿਸਨੂੰ ਕਦੇ ਕਿਸੇ ਨੇ ਨਾ ਛੂਹਿਆ ਹੋਵੇ, ਤਈਅਬਾ।" ਆਖ ਕੇ ਉਹ ਹੱਸ ਪਈ। "ਹਾਂ, ਤੇਰੀ ਮਾਂ ਤੇਰਾ ਵਿਆਹ ਕਰਨਾ ਚਾਹੁੰਦੀ ਸੀ?" ਮੈਂ ਉਸਨੂੰ ਫਿਰ ਆਪਣੀ ਬੀਤੀ ਹੋਈ ਸਾਰੀ ਕਹਾਣੀ ਦੱਸਣ ਦੇ ਲਈ ਕਿਹਾ। ਫਿਰ ਉਸਨੇ ਸ਼ੁਰੂ ਕੀਤਾ, "ਮੇਰੀ ਮਾਂ ਨੂੰ ਡਰ ਸੀ ਕਿਤੇ ਮੈਂ ਉਸ ਰਾਹ 'ਤੇ ਨਾ ਚੱਲ ਪਵਾਂ ਜੋ ਕੋਠੇ ਵੱਲ ਨੂੰ ਜਾਂਦਾ ਏ। ਉਹ ਮੇਰੇ ਲਈ ਕੋਠੀਆਂ ਦੇ ਖ਼ਾਬ ਦੇਖਦੀ ਰਹੀ, ਪਰ ਮੇਰੇ ਮੁਕੱਦਰ ਵਿੱਚ ਕੋਠਾ ਹੀ ਲਿਖਿਆ ਸੀ। ਮੇਰੇ 'ਤੇ ਹਰਦਮ ਪਹਿਰਾ ਸੀ, ਮੈਂ ਕਿਤੇ ਇਕੱਲੀ ਆ ਜਾ ਨਹੀਂ ਸਕਦੀ ਸੀ। ਪਰ ਕਹਿੰਦੇ ਨੇ ਜੋ ਕੁਦਰਤ ਨੂੰ ਮਨਜ਼ੂਰ ਹੋਵੇ, ਹੋ ਕੇ ਰਹਿੰਦਾ ਏ। ਮੈਂ ਹੋਸਟਲ ਵਿੱਚ ਰਹਿੰਦੀ ਸੀ। ਇੱਕ ਦਿਨ।" ਬਾਕੀ ਦੀ ਕਹਾਣੀ ਨੈਕਸਟ ਪਾਰਟ।
ਟੂ ਦੇ ਵਿੱਚ ਆਵੇਗੀ। ਜੇ ਕਹਾਣੀ ਵਧੀਆ ਲੱਗੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ ਜ਼ਰੂਰ ਕਰਿਆ ਕਰੋ ਜੀ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈ। ਧੰਨਵਾਦ ਜੀ।